ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਆ ਕਰੋ ਅੱਗੇ ਸ਼ੇਅਰ। ਤੇ ਕੱਲ੍ਹ ਆਪਣੇ ਤੋਂ ਦਿਖਾਇਆ ਨਹੀਂ ਗਿਆ ਸੀਗਾ ਸ਼ਾਮ ਨੂੰ ਕਿ ਮਿਸਤਰੀ ਨੇ ਕੀ ਕੰਮ ਕੀਤਾ, ਤੇ ਆਜੋ ਫਿਰ ਅੱਜ ਦਿਖਾਉਣੇ ਆ। ਲਓ ਜੀ, ਪਹੁੰਚ ਗਏ ਮਿਸਤਰੀ, ਮਸਾਲਾ ਮਸੂਲਾ ਬਣਾ ਲਿਆ। ਇੱਧਰੋਂ ਟੂਟੀ ਵੀ ਆਈ ਜਾਂਦੀ ਹੈ ਤੇ ਉਹ ਸਿਰੇ ਵਾਲੀ ਕੰਧ ਚੱਲ ਰਹੀ ਹੈ।
ਫੋਨ ਕਰਨਾ ਨੰਬਰ ਹੈ। ਹਾਂ।
ਤੇ ਆਹ ਇੱਧਰੋਂ ਪਿਛਲੀ ਵੀ ਭਰਤੀ ਸੀਗੀ, ਆ ਇੱਧਰੋਂ ਵੀ, ਇੱਧਰੋਂ ਵੀ ਆ ਵੀ ਭਰਤੀ ਸੀਗੀ ਕੱਲ੍ਹ, ਅੱਠ ਅੱਠ ਰਦੇ ਲਾਤੇ ਇਹਨਾਂ ਤੇ।
ਮੈਂ ਇੱਕ ਮਿੰਟ ਹੋਰ ਮੁੰਡਾ ਨਹੀਂ ਹੈਗਾ ਮੰਡੀ ਉਮਰ ਦਾ। ਮੈਂ ਨਾ ਮੈਂ ਆਪਣੀ ਮੰਡੀ ਕਰਨੀ।
ਤੇ ਅੱਜ ਬਰੇਤੀ ਵੀ ਆਊਗੀ, ਇੱਟਾਂ ਵੀ ਹੋਰ ਆ ਗਈਆਂ ਸੀਗੀਆਂ ਕੱਲ੍ਹ। ਆਹ ਬਰੇਤੀ ਇੰਨੀ ਕੁ ਰਹਿ ਗਈ ਤੇ ਇਹਦਾ ਬਸ ਅੱਜ ਲੱਗ ਜੂ। ਤੇ ਪਾਣੀ ਦਾ ਟੋਆ ਜਿਹਾ ਵੀ ਭਰ ਲਿਆ ਸੀਗਾ ਹੋਰ ਮੇਰੇ ਮਗਰੋਂ ਡੈਡੀ ਨੇ। ਤੇ ਟੂਟੀ ਆਉਂਦੀ ਹੁੰਦੀ ਹੈ ਚਾਲੀ ਕੁ ਮਿੰਟ, ਇੰਨੇ ਕੁ ਨਾਲ ਆਹ ਆਪਣਾ ਜਿੰਨਾ ਕੁ ਰਹਿੰਦਾ ਇੰਨਾ ਕੁ ਭਰ ਜੂਗਾ। ਮਿਸਤਰੀ ਦੋ ਆ,
WhatsApp ਤੇ ਨੰਬਰ ਭੇਜਾਂਗੇ।
ਭੇਜ ਦਿੰਦਾ, ਖਿੱਚੀ ਆਉਂਦੇ ਆ ਕੰਮ। ਲਓ ਜੀ, ਅੱਜ ਬਣ ਰਿਹਾ ਸਾਗ। ਐਂ ਚੀਰਦੇ ਆ ਦਾਤ ਨਾਲ, ਮਸ਼ੀਨ ਨਾਲ ਨਹੀਂ ਆਪਾਂ ਚੀਰਦੇ ਹੁੰਦੇ। ਗੰਦਲਾਂ ਵਾਲਾ ਸਾਗ। ਇਹ ਦੂਜੀ ਸਰ੍ਹੋਂ ਨਹੀਂ ਆ, ਉਹ ਦੇਸੀ ਦੇਸੀ ਸਰ੍ਹੋਂ ਆ, ਇਹ ਗੋਭੀ ਸਰ੍ਹੋਂ ਨਹੀਂ ਇਹ। ਹਜੇ ਤਾਂ ਹੁਣੀ ਤਾਂ ਰਿਹਾ ਨਾ।
ਹੂੰ।
ਹੋਰ
ਸਾਢੇ ਬਾਰਾਂ ਲੱਗੀ ਸੀਗੀ।
ਚੁੱਲ੍ਹੇ 'ਤੇ ਲੱਕੜਾਂ ਨਾਲ। ਲਓ ਜੀ, ਹੁਣ ਖਾਣ ਲੱਗੇ ਆਪਾਂ ਪੰਜੀਰੀ ਤੇ ਨਾਲ ਚਾਹ ਦਾ ਕੌਲਾ। ਇਸ ਵੇਲੇ ਖਾਣ ਖਾਂਦੇ ਹਾਂ ਪੰਜੀਰੀ ਆਪਾਂ ਦੋ ਕੁ ਵਜੇ। ਜੇ ਤੜਕੇ ਖਾਂਦੇ ਹਾਂ ਫਿਰ ਭੁੱਖ ਮਰ ਜਾਂਦੀ ਹੈ, ਫਿਰ ਰੋਟੀ ਦੀ ਭੁੱਖ ਨਹੀਂ ਲੱਗਦੀ, ਕਿਉਂਕਿ ਇਹ ਚੀਜ਼ ਉਹ ਹੁੰਦੀ ਹੈਗੀ, ਇਹ 'ਚ ਉਹ ਘਿਓ ਹੁੰਦਾ ਨਾ, ਤਾਕਤ ਤਾਕਤ ਵਾਲੀਆਂ ਚੀਜ਼ਾਂ, ਤਾਂ ਕਰਕੇ ਉਹ ਭੁੱਖ ਨਹੀਂ ਲੱਗਣ ਦਿੰਦੀਆਂ। ਫਿਰ ਹੁਣ ਖਾਵਾਂਗੇ ਆਥਣ ਤੱਕ, ਬਸ ਭੁੱਖ ਭੁੱਖ ਨਹੀਂ ਲੱਗਦੀ ਫਿਰ।
ਲਓ ਜੀ, ਹੁਣ ਆ ਗਿਆ ਪੜ੍ਹਨ ਦਾ ਟਾਈਮ, ਪੜ੍ਹਨਾ ਪੈਣਾ ਕਿਉਂਕਿ ਕੱਲ੍ਹ ਨੂੰ ਪੇਪਰ। ਨਹੀਂ ਨਹੀਂ, ਇਹ ਤਾਂ ਦੂਜੀ ਆ ਗਈ, ਗਲਤ ਕਿਤਾਬ ਚੱਕੀ ਗਈ ਸੀ, ਉੱਤੇ ਹੀ ਪਈ ਸੀ, ਮੈਂ ਕਿਹਾ ਕਿਤੇ ਇਹੀ ਆ। ਆਹ ਆ ਗਈ ਉਹ ਤਾਂ। ਦੱਸਦੇ ਹਾਂ ਬੀ ਏ ਦੇ ਫਾਇਦੇ।
ਉਹ ਟੀਚਰ ਨੂੰ ਫੜਾ ਦੇ ਤੇ ਲੋਈ ਉਹ ਵੱਡੇ ਮੇਜ਼ ਤੇ ਰੱਖਾਂਗੇ।
ਕੁਰਸੀ ਚੱਕ ਲਗੇ ਕੀ? ਮੈਂ ਤਾਂ ਕੁਰਸੀ ਲੈ ਗਿਆ। ਕੋਟ ਤਾਂ ਇੱਧਰ ਹੀ ਰੱਖਦੇ, ਫੇਰ ਪਾਵਾਂਗੇ। ਹਾਂਜੀ, ਇਹ ਪੁੱਠੀ ਆਈ ਜਾਂਦੇ, ਪੁੱਠੇ ਆਈ ਜਾਂਦੇ ਆ। ਇਹ ਹੈਗੀ ਹੈਗੀ English literature B A semester one. B A ਦੇ ਫਾਇਦੇ ਹੈਗੇ ਆ ਵੀ ਜਿਵੇਂ ਉਹ ਕਹਿੰਦਾ ਹੁੰਦਾ, ਕਹਿੰਦਾ ਜਿਵੇਂ ਮਰਗ ਤੋਂ ਬਾਅਦ ਕਹਿੰਦਾ ਭੋਗ ਨਾਲ ਆਤਮਾ ਨੂੰ ਸ਼ਾਂਤੀ ਜਿਹੀ ਨਹੀਂ ਮਿਲ ਜਾਂਦੀ, ਉਵੇਂ ਬਾਰ੍ਹਵੀਂ ਤੋਂ ਬਾਅਦ ਬੀ ਏ ਕਰਨ ਨਾਲ ਬਸ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ, ਹੋਰ ਇਹਦਾ ਕੋਈ ਫਾਇਦਾ ਨਹੀਂ ਹੈ। ਬਾਕੀ ਜੇ ਫਾਇਦਾ ਹੋਊਗਾ ਕੋਈ, ਉਹ ਅਗਾਂਹ ਜਾ ਕੇ ਪਤਾ ਲੱਗੂਗਾ। ਹਜੇ ਕੋਈ ਫਿਲਹਾਲ ਇਹਦਾ ਕੋਈ ਫਾਇਦਾ ਨਹੀਂ। ਬਸ ਆਪਾਂ ਵੀ ਇੱਕ ਦੂ ਦੂਜੇ ਨੂੰ ਦੇਖ ਦੇਖ ਕੇ ਲੱਗ ਗਏ। ਬਸ ਇੱਕ ਸਮੈਸਟਰ ਅੱਠ ਕਰਤੇ ਹੁਣ, ਅਤੇ ਹਜੇ ਤਾਂ ਪਹਿਲਾਂ ਹੀ ਆ, ਚਾਰ ਸਾਲ ਆ ਵੇਖ ਲਾ, ਦੋ ਹਜ਼ਾਰ ਚੌਵੀ ਚੱਲਦਾ, ਦੋ ਹਜ਼ਾਰ ਅਠਾਈ ਤੱਕ ਕੰਪਲੀਟ ਹੋਊ, ਫਿਰ ਉਦੋਂ ਬਾਅਦ ਦੇਖਾਂਗੇ। ਲਓ ਜੀ, ਦੋ ਵੱਜ ਗਏ ਅਤੇ ਕੱਲ੍ਹ ਨੂੰ ਡੇਢ ਵਜੇ ਪੇਪਰ ਆ ਅਤੇ ਆਹ ਸਾਰੀ ਕਿਤਾਬ ਪੜ੍ਹਨੀ ਆ, ਦਸ ਚੈਪਟਰ ਆ ਇਹਦੇ। ਦੇਖੋ ਹੁਣ ਆਪਣੇ ਕੋਲ ਹੈਗੇ ਚੌਵੀ ਘੰਟੇ ਅਤੇ ਪੇਪਰ ਕੱਲ੍ਹ ਨੂੰ ਆ ਡੇਢ ਵਜੇ, ਅਤੇ ਲਾਉਣੇ ਆ ਫਿਰ ਦੋ ਘੰਟੇ ਇਹਦੇ, ਜਿੰਨਾ ਚਿਰ ਲੱਗਦਾ। ਲਓ ਜੀ, ਇੰਨਾ ਕੰਮ ਹੋ ਗਿਆ, ਇੱਕ ਫਰੰਟ ਵਾਲੀ ਰਹਿ ਗਈ ਨਿਉ ਭਰਨ ਵਾਲੀ, ਅਤੇ ਇੰਨੀਆਂ ਨਿਉ ਭਰਤੀਆਂ ਕਿਰਾਂ ਅੱਠ ਅੱਠ ਦੇ ਲਾ ਤੇ। ਅਤੇ ਹੁਣ ਇਹਦੇ ਉੱਤੇ ਲੱਗੂਗਾ ਲੈਂਟਰ, ਅਤੇ ਉਦੋਂ ਉੱਤੇ ਜਿੰਨਾ ਉੱਚਾ ਕਰਨਾ ਹੋਇਆ ਉਨਾ ਕਰਾਂਗੇ। ਹੁਣ ਮਿਸਤਰੀ ਗਏ, ਇੰਨਾ ਕੁ ਰਹਿ ਗਿਆ ਲੰਘ, ਬਹੁਤ ਆ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।